ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਵਿਧਾਇਕ ਤੇ ਲੋਕ ਇਨਸਾਫ ਪਾਰਟੀ ਪ੍ਰਮੁੱਖ ਸਿਮਰਨਜੀਤ ਸਿੰਘ ਬੈਂਸ ਤੇ ਬਲਾਤਕਾਰ ਦਾ ਆਰੋਪ ਲਗਾਉਣ ਵਾਲੀ ਮਹਿਲਾ ਤੇ ਲੁਧਿਆਣਾ ਪੁਲਿਸ ਦੇ ਮੁਲਜ਼ਮਾਂ ਤੇ DGP ਨਾਲ ਮੁਲਾਕਾਤ ਨਾ ਕਰਨ ਦੇਣ ਦੇ ਆਰੋਪ ਲਗਾਏ ਨੇ। ਜ਼ਿਕਰਯੋਗ ਹੈ ਕਿ ਪੰਜਾਬ ਦੇ DGP ਦਿਨਕਰ ਗੁਪਤਾ ਅੱਜ ਲੁਧਿਆਣਾ ਪੁਲਿਸ ਲਾਈਨ 'ਚ ਆਏ ਸਨ, ਜਿੱਥੇ ਕਿ ਉਹਨਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ।
ਮੈਂ DGP ਸਰ ਨੂੰ ਮਿਲਣ ਆਈ ਸੀ ਕਿ ਫਾਸਟ ਥੋੜ੍ਹੇ ਜਿਹਾ ਐਕਸ਼ਨ ਹੋਵੇ, ਪਰ DGP ਸਰ ਨੂੰ ਮਿਲਣ ਨਹੀਂ ਦਿੱਤਾ ਸਰ, ਮੈਨੂੰ ਆਫਿਸ 'ਚ ਬਿਠਾਤਾ ਕਿ ਪਰਮਿਸ਼ਨ ਲੈ ਕੇ ਤੁਹਾਨੂੰ ਦੱਸ ਦਿੰਦੇ ਹਾਂ, ਪਰ ਮਿਲਣ ਨਹੀਂ ਦਿੱਤਾ ਸਰ ਨੂੰ।
ਤੇ ਮੈਡਮ, ਕੀ ਕਾਰਨ ਸਮਝਦੇ ਹੋ ਹਜੇ ਤੱਕ ਨਾ ਤਾਂ ਨਾ DGP ਸਾਹਿਬ ਨੂੰ
ਸਰ, ਇਹੀ ਤਾਂ ਰੀਜ਼ਨ ਮੈਂ ਪੁੱਛਣ ਆਈ ਸੀ, ਇਹੀ ਰੀਜ਼ਨ ਮੈਂ ਪਤਾ ਕਰਨ ਆਈ ਸੀ।
ਤੇ ਮੈਡਮ, ਤੁਸੀਂ ਅੱਗੇ ਕਿੱਥੇ ਤੱਕ ਹੁਣ ਜਾਓਗੇ? ਕਿਉਂ ਹਜੇ ਤੱਕ ਇਨਸਾਫ ਨਹੀਂ ਮਿਲਿਆ ਤੁਹਾਨੂੰ?
ਸਰ, ਇਹ ਤਾਂ ਹੁਣ DGP ਸਰ ਜਾਂ ADCP ਸਰ ਹੀ ਦੱਸ ਸਕਦੇ ਆ ਕਿ ਕਿਉਂ ਨਹੀਂ ਅਜੇ ਤੱਕ ਐਕਸ਼ਨ ਹੋਇਆ ਉਹਦੇ ਤੇ। ਸਾਰੇ ਪ੍ਰੂਫ ਨੇ, ਉਹ ਧਮਕੀਆਂ ਵੀ ਦੇ ਰਿਹਾ ਤੇ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਚੱਕ ਕੇ, ਪਾਗਲ ਬੰਦੇ ਲਿਆ ਰਿਹਾ ਆ ਕਿ ਮੈਂ ਬੈਕ ਫੁੱਟ ਹੋ ਜਾਣਾ, ਕਿ ਮੈਂ ਬੈਕ ਹੋ ਜਾ, ਆਪਣਾ ਜੋ ਵੀ ਐਕਸ਼ਨ ਹੈ ਮੈਂ ਬੈਕ ਲੈ ਲਾਂ। ਇਹਦੇ ਲਈ ਉਹ ਧਮਕੀਆਂ ਵੀ ਦੇ ਰਿਹਾ, ਲਾਲਚ, ਬੜੇ ਤਰ੍ਹਾਂ ਦੇ ਲਾਲਚ ਆ ਰਹੇ ਆ, ਲੋਕਾਂ ਦੇ ਕੋਲੋਂ ਲਾਲਚ ਦਿਵਾ ਰਿਹਾ, 25 ਲੱਖ ਦੀ ਕੋਠੀ ਦੇ ਦਿੰਨਾ, ਕਦੇ ਕੁਛ, ਕਦੇ ਕੁਛ, ਕਦੇ ਕੁਛ।
ਤੇ ਮੈਡਮ
ਬਹੁਤ ਲੋਕ ਆ ਰਹੇ ਆ ਜਿਹੜੇ ਲਾਲਚ, ਜਿਨ੍ਹਾਂ ਨੂੰ ਲਾਲਚ ਦੇ ਕੇ ਭੇਜ ਰਿਹਾ ਕਿ ਇਹਨੂੰ ਕਹੋ ਵਾਪਸ ਲੈ ਲੈ ਆਪਣਾ ਕੇਸ।
ਤੇ ਮੈਡਮ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਇਹੀ ਮੰਗ ਆ ਕਿ ਇਹਨੂੰ ਸਜ਼ਾ ਦਿੱਤੀ ਜਾਵੇ। ਪ੍ਰੂਫ ਕੀਤਾ, ਸਾਰੇ ਪ੍ਰੂਫ ਮਿਲ ਗਏ ਨੇ, ਹੋਰ ਕੀ ਚਾਹੀਦਾ ਕਾਨੂੰਨ ਨੂੰ?
ਮੈਡਮ, CP ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ ਸਰ, CP ਸਰ ਨਾਲ ਗੱਲ ਨਹੀਂ ਹੋਈ ਮੇਰੀ।
ਤੇ ਕਿਸੇ ਨੂੰ ਮਿਲਣ ਦਿੱਤਾ ਗਿਆ?
ਨਹੀਂ ਸਰ, DGP ਸਰ ਆਏ ਸੀ, ਪਰ ਕਹਿੰਦੇ ਸੀ ਕਿ ਤੁਹਾਨੂੰ ਟਾਈਮ ਲੈ ਦਿੰਦੇ ਆ, ਬਟ ਟਾਈਮ ਲੈਣ ਤੋਂ ਪਹਿਲਾਂ ਹੀ ਉਹ ਚਲੇ ਗਏ ਨੇ, ਮਿਲਣ ਨਹੀਂ ਦਿੱਤਾ।
ਠੀਕ ਹੈ, ਓਕੇ, thank you.